ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਜਿੰਮੀ ਕਰਵਲ ਤੇ ਕਾਤਲਾਨਾ ਹਮਲੇ ਦੇ ਵਿਰੋਧ 'ਚ ਬੰਦ ਰਹੇ ਫਗਵਾੜਾ ਦੇ ਪ੍ਰਮੁੱਖ ਬਾਜ਼ਾਰ। SSP ਗੌਰਵ ਤੂਰਾ ਨੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਦਾ ਦਿੱਤਾ ਭਰੋਸਾ। ਫਗਵਾੜਾ ਹੋਇਆ ਪੁਲਿਸ ਛਾਉਣੀ 'ਚ ਤਬਦੀਲ। ਦੋ ਦੋਸ਼ੀ ਕੀਤੇ ਗ੍ਰਿਫਤਾਰ। ਮੰਗਲਵਾਰ ਦੀ ਦੇਰ ਸ਼ਾਮ ਫਗਵਾੜਾ ਦੀ ਸੰਘਣੀ ਵਸੋਂ ਵਾਲੇ ਗਊਸ਼ਾਲਾ ਬਾਜ਼ਾਰ ਵਿਖੇ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਸੂਬਾ ਮੀਤ ਪ੍ਰਧਾਨ ਇੰਦਰਜੀਤ ਕਰਵਲ ਅਤੇ ਉਹਨਾਂ ਦੇ ਪੁੱਤਰ ਜਿੰਮੀ ਕਰਵਲ ਉੱਪਰ ਹੋਏ ਕਾਤਲਾਨਾ ਹਮਲੇ ਦੇ ਰੋਸ ਵਜੋਂ ਅੱਜ ਹਿੰਦੂ ਸੰਗਠਨਾਂ ਵੱਲੋਂ ਫਗਵਾੜਾ ਬੰਦ ਦੀ ਦਿੱਤੀ ਕਾਲ ਦਾ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚ ਪੂਰਨ ਅਸਰ ਨਜ਼ਰ ਆਇਆ, ਜਦਕਿ ਸ਼ਹਿਰ ਦੇ ਬਾਹਰੀ ਇਲਾਕਿਆਂ 'ਚ ਦੁਕਾਨਾਂ ਰੋਜ਼ਾਨਾ ਦੀ ਤਰ੍ਹਾਂ ਖੁੱਲ੍ਹੀਆਂ ਰਹੀਆਂ। ਸਵੇਰ ਸਮੇਂ ਹਿੰਦੂ ਸੰਗਠਨਾਂ ਨੇ ਗਊਸ਼ਾਲਾ ਬਾਜ਼ਾਰ ਵਿਖੇ ਧਰਨਾ ਲਗਾ ਕੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ। ਇਸ ਦੌਰਾਨ ਸ਼ਿਵ ਸੈਨਾ ਨੇਤਾ ਇੰਦਰਜੀਤ ਕਰਵਲ ਨੇ ਦੱਸਿਆ ਕਿ ਇਸ ਹਮਲੇ ਤੋਂ ਪਹਿਲਾਂ ਹੀ ਉਹਨਾਂ ਵੱਲੋਂ ਫਗਵਾੜਾ ਪੁਲਿਸ ਨੂੰ ਇਤਲਾਹ ਦਿੱਤੀ ਗਈ ਸੀ, ਪਰ ਇਸ ਦੇ ਬਾਵਜੂਦ ਵੀ ਇਹ ਹਮਲਾ ਹੋਣਾ ਬਹੁਤ ਸ਼ਰਮਨਾਕ ਹੈ। ਹਿੰਦੂ ਸੰਗਠਨਾਂ ਵੱਲੋਂ ਦਿੱਤੇ ਜਾ ਰਹੇ ਧਰਨੇ ਤੋਂ ਬਾਅਦ SSP Kapurthala ਗੌਰਵ ਤੂਰਾ ਅਤੇ SP Phagwara Madhavi Sharma ਭਾਰੀ ਪੁਲਿਸ ਫੋਰਸ ਸਮੇਤ ਮੌਕੇ ਤੇ ਪਹੁੰਚੇ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ SSP Kapurthala ਗੌਰਵ ਤੂਰਾ ਨੇ ਦੱਸਿਆ ਕਿ ਮੰਦਭਾਗੀ ਘਟਨਾ ਨੂੰ ਅੰਜਾਮ ਦੇਣ ਵਾਲੇ ਦੋ ਹਮਲਾਵਰਾਂ ਦੇ ਖਿਲਾਫ ਪੁਲਿਸ ਨੇ ਬਾਈ ਨੇਮ ਅਤੇ ਤਿੰਨ ਅਣਪਛਾਤੇ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਪਰਚਾ ਦਰਜ ਕਰ ਲਿਆ ਹੈ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕਰਦਿਆਂ ਝੂਠੀਆਂ ਅਫਵਾਹਾਂ ਤੋਂ ਵੀ ਦੂਰ ਰਹਿਣ ਦੀ ਗੱਲ ਆਖੀ। ਫਗਵਾੜਾ ਤੋਂ ਡਾਕਟਰ ਰਾਣਾ ਦੀ ਖਾਸ ਰਿਪੋਰਟ।
ਫਗਵਾੜਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! हमलावरों को गिरफ्तार करो! गिरफ्तार करो, गिरफ्तार करो! हमलावरों को गिरफ्तार करो! गिरफ्तार करो, गिरफ्तार करो! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ!
कौन करेगा हमारी सुनवाई? इसकी आवाज सरकार तक जरूर पहुंचाई जाएगी। और ਅੱਜ ਮੈਂ ਕਹਿੰਦਾ
ਤੇ ਦੂਜੀ ਗੱਲ, ਸਾਰੇ ਦੁਕਾਨਦਾਰਾਂ ਦਾ, ਸਾਰੇ ਸ਼ਹਿਰ ਵਾਸੀਆਂ ਦਾ ਅੱਤ ਦਾ ਧੰਨਵਾਦ ਕਰਾਂਗਾ ਕਿ ਜਿਹੜੇ ਇੰਨਾ ਸਹਿਯੋਗ ਦੇ ਰਹੇ ਆ, ਤਾਂ ਇਦਾਂ ਹੀ ਸਹਿਯੋਗ ਦਿੰਦੇ ਰਹਿਣਾ ਜਦੋਂ ਤੱਕ ਬੰਦਾ
ਭਾਈ ਜੀ, ਕੀ ਹਾਲ ਆ?
ਸਰ, ਇਹਨਾਂ ਵੱਲੋਂ ਸਾਰਿਆਂ ਵੱਲੋਂ ਇਹ ਗੱਲ ਆਈ ਹੈ ਕਿ ਤੁਸੀਂ ਜਿਹੜੇ FIR ਦਰਜ ਹੋ ਗਈ ਹੈ, ਕੋਈ ਸਾਨੂੰ ਕੀਤਾ ਹੈ, ਇਹ ਉਹਨਾਂ ਦੇ ਘਰ ਵੀ ਅਟੈਕ ਹੋਇਆ ਸੀ, ਉਹ ਵੀ ਕਾਰਵਾਈ ਪੈਂਡਿੰਗ ਪੈ ਰਹੀ ਹੈ। ਹੋਰ ਵੀ ਇਹੋ
ਤੇ ਉਹਦਾ ਇੱਕ ਸਾਥੀ ਹੈ।
ਇੱਕ ਗੱਲ ਹੋ ਰਹੀ, ਤਿੰਨ ਚਾਰ ਜਿਹੜੇ ਕੇਸ
ਕਰਵਲ ਜੀ, ਹੁਣ ਡੀਆਈਜੀ ਸਾਹਿਬ ਹੋ ਕੇ ਗਏ ਤੁਹਾਡੇ ਕੋਲ, ਕੀ ਗੱਲਬਾਤ ਹੋਈ ਹੈ ਔਰ ਆਸ਼ਵਾਸਨ ਜੋ ਦਿੱਤਾ ਉਹਨਾਂ ਨੇ ਸ਼ਾਮ ਤੱਕ ਦਾ, ਹੁਣ ਧਰਨੇ ਨੂੰ ਲੈ ਕੇ ਕੀ ਫੈਸਲਾ ਲਿੱਤਾ ਤੁਸੀਂ?
ਉਹ ਸਾਰਿਆਂ ਦੀ ਸ਼ਾਇਦ ਸਹਿਮਤੀ ਨਾਲ ਹੀ ਸਾਰੇ ਬੈਠੇ ਆ ਹਲੇ, ਜਿੰਨਾ ਚਿਰ ਬੈਠੋਗੇ ਅਸੀਂ ਉਹਦੇ ਨਾਲ ਬੈਠੇ ਆ।
ਡੀਆਈਜੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ, ਕੀ ਗੱਲਬਾਤ ਹੋਈ ਹੈ?
ਡੀਆਈਜੀ ਸਾਹਿਬ ਨੇ ਉਹੀ FIR ਦਰਜ ਹੋ ਗਈ ਉਹਦੀ, ਆਰਮ ਐਕਟ ਤੇ ਦੂਜਾ 307 ਧਾਰਾ ਲਾ ਕੇ ਉਹਨਾਂ ਨੇ ਐਫ ਉਹ ਦੂਜੀ FIR ਭੇਜਤੀ ਸੀ ਸਾਨੂੰ। ਤੇ ਬਾਕੀ ਸਾਡੀ ਆਹੀ, ਜਲਦੀ ਤੋਂ ਜਲਦੀ ਬੰਦਾ ਅਰੈਸਟ ਕਰੋ।
ਉਹ ਕਹਿੰਦੇ ਸ਼ਾਮ ਤੱਕ ਬੰਦੇ ਅਰੈਸਟ ਹੋਣੇ ਆ।
ਚਲੋ ਹੋ ਜਾਊਗਾ ਤੇ ਵਧੀਆ ਗੱਲ, ਕੋਈ ਅਸੀਂ ਕਿਹੜਾ ਕਹਿੰਦੇ ਵੀ ਨਾ ਹੋਵੇ।
ਪ੍ਰਧਾਨ ਜੀ, ਜਿਹੜੀਆਂ ਸੀਸੀਟੀਵੀ ਕੋਈ ਸਾਹਮਣੇ ਆਈਆਂ ਇਹਨਾਂ ਦੀਆਂ?
ਨਹੀਂ, ਹੱਲੇ ਦੇਖਿਆ ਕਿ ਉਹ ਸਾਰੇ ਆਪਣੀ ਦੁਕਾਨਾਂ ਬੰਦ ਆ, ਰਾਤ ਦਾ ਵਾਕਿਆ ਹੈਗਾ ਤੇ ਉਹਨਾਂ ਬਾਅਦ ਚੋਂ ਸਵੇਰ ਦੀ ਬੰਦ ਨੇ, ਦੁਕਾਨਾਂ ਖੁੱਲੂਗੀਆਂ ਵੀ ਉਹਦੇ ਬਾਅਦ ਚੋਂ ਦੇਖਦੇ ਹਾਂ।
ਤਾਂ ਹੁਣ ਉਹ ਸ਼ਾਮ ਤੱਕ ਦਾ ਸਮੇਂ ਦੇ ਗਏ ਤੇ ਤਦ ਤੱਕ ਧਰਨਾ ਲੱਗਾ ਰਹੇਗਾ ਕਿ ਚੱਕਣ ਲੱਗੇ?
ਨਹੀਂ, ਅਸੀਂ ਬੈਠੇ ਹਾਂ, ਸਾਡੇ ਭਰਾ ਬੰਦੀਆਂ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ ਹੋਊਗਾ ਉਹਦਾ।
ਰੋਸ ਤਾਂ ਇਸ ਗੱਲ ਦਾ ਹੈ ਵੀ ਪੰਜਾਬ ਦੇ ਨਾ ਹਰੇਕ ਜ਼ਿਲ੍ਹੇ 'ਚ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ। ਕਿਤੇ ਨਾ ਕਿਤੇ ਗੋਲੀ ਚੱਲ ਕੇ ਗੈਂਗਸਟਰ ਆਉਂਦੇ ਨੇ, ਆਪਣਾ ਕਾਂਡ ਕਰਕੇ ਆਮ ਆਦਮੀ ਦਾ ਕਤਲ ਕਰਕੇ ਚਲੇ ਜਾਂਦੇ ਨੇ। ਪਰ ਇਸ ਕਾਂਡ ਦਾ ਪੁਲਿਸ ਨੂੰ 3 ਦਿਨ ਤੋਂ ਪਤਾ ਸੀਗਾ, ਇਹ ਵੀ ਪਤਾ ਸੀ ਬੰਦਾ ਕਿਹੜਾ ਵਾ, ਕਿਹਦੇ ਕੋਲ ਵੈਪਨ ਹੈ, ਤੇ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਹਦਾ ਉਹਨੇ ਕਤਲ ਕਰਨਾ ਹੈ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਦਾ ਨਤੀਜਾ ਦੇਖਣ ਨੂੰ ਮਿਲਿਆ, ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ। ਕੱਲ੍ਹ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਦੇ ਬੇਟੇ ਸਾਹਿਬ ਨੂੰ ਜਾਂ ਉਹਦੀ ਬਹੂ ਨੂੰ ਕੋਈ ਗੋਲੀ ਮਾਰ ਜਾਂਦਾ, ਫਿਰ ਕੀ ਹੁੰਦਾ? ਦੱਸੋ ਨਾ, ਕਿੱਥੇ ਖੜਾ ਪੰਜਾਬ ਸਾਡਾ? ਸਾਡੀ ਸਰਕਾਰ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਸਾਡੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ। ਸਾਫ਼ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ, ਕਿਹਦਾ ਕਰਨਾ ਇਹ ਵੀ ਪਤਾ, ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਉਹਨੂੰ ਫੜਨ ਦਾ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
ਠੀਕ।
ਹਾਂਜੀ ਸਰ, ਅੱਜ ਡੀਆਈਜੀ ਸਾਹਿਬ ਜਿਹੜਾ
ਕੱਲ ਦਾ ਇਨਸੀਡੈਂਟ ਹੈਗਾ ਜੀ, ਕੱਲ ਸ਼ਾਮ ਨੂੰ 6 ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ ਫਗਵਾੜਾ ਦੇ ਵਿੱਚ, ਇੱਥੇ ਇੰਦਰਜੀਤ ਕੜਵਲ ਔਰ ਇਹਦਾ ਮੁੰਡਾ ਜਿੰਮੀ ਕੜਵਲ, ਇਹਨਾਂ ਦੇ ਉੱਤੇ ਹਮਲਾ ਹੋਇਆ ਹੈਗਾ। ਹਮਲਾ ਕੀਤਾ ਹੈਗਾ ਤਾਨਿਸ਼ ਔਰ ਉਹਦੇ ਸਾਥੀਆਂ ਨੇ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇਮੀਡੀਏਟਲੀ 307 ਔਰ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ, ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਕੁਝ ਰੋਸ਼ ਸੀਗਾ, ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਪਤਵੰਤੇ ਸੱਜਣ ਇਕੱਠੇ ਹੋਏ ਆ, ਉਹਨਾਂ ਤੋਂ ਆ ਕੇ ਮੈਂ ਮੈਮੋਰੰਡਮ ਲਿਆ, ਉਹਨਾਂ ਨੂੰ FIR ਦੀ ਕਾਪੀ ਦਿੱਤੀ ਹੈ ਔਰ ਐਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕੌਣ ਕੌਣ, ਕਿਹੜੇ ਕਿਹੜੇ ਬੰਦੇ ਗ੍ਰਿਫਤਾਰ ਕੀਤੇ ਜੀ ਹੁਣ ਤੱਕ?
ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਰਿਵੀਲ ਨਹੀਂ ਕਰ ਸਕਦੇ। ਔਰ ਇਹਨਾਂ ਦੀ ਕੁਝ ਹੋਰ ਮੰਗਾਂ ਸੀਗੀਆਂ, ਇੱਕ ਇਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਸੀਗਾ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ। ਮੈਂ ਐਸਐਸਪੀ ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰਤੀ।
ਡੀਆਈਜੀ ਸਾਹਿਬ,
ਹੈ ਕਿਉਂਕਿ ਗੋਲੀ ਦਾ ਬੜਾ ਜ਼ਿਕਰ ਹੋ ਰਿਹਾ।
ਦੇਖੋ, ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲਿਮਿਨਰੀ ਸਾਹਮਣੇ ਆਈ ਹੈ, ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ, ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ, ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ। ਚਲੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਇਹਨਾਂ ਦੀ ਸਟੇਟਮੈਂਟ ਤੇ 307 ਔਰ ਆਰਮਜ਼ ਐਕਟ ਦੀ FIR ਦਰਜ ਕਰ
ਡੀਆਈਜੀ ਸਾਹਿਬ, ਇਹ ਪਹਿਲਾਂ ਰੈਕੀ ਕਰਦੇ ਪਏ ਸੀ, ਉਹ ਲਗਾਤਾਰ ਧਿਆਨ ਚ।
ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਤੋਂ ਰੈਕੀ ਕਰ ਰਿਹਾ ਸੀ। 19 ਤਰੀਕ ਨੂੰ ਜਿਹੜਾ ਹੈਗਾ ਤਾਨਿਸ਼ ਬਾਹਰ ਆਇਆ, ਮਲਟੀਪਲ FIR ਦਰਜ ਹੈ, ਬੇਲ ਤੇ ਬਾਹਰ ਆਇਆ ਸੀਗਾ। ਪਹਿਲਾਂ ਵੀ ਬੇਲ ਤੇ ਬਾਹਰ ਆਉਂਦਾ ਰਿਹਾ, ਅਸੀਂ ਗ੍ਰਿਫਤਾਰ ਕਰਦੇ ਰਹੇ ਹਾਂ। ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ 307 ਦੀ FIR ਦਰਜ ਹੋਈ ਹੈ।
ਕਿੰਨੇ ਜਣੇ ਸ਼ਾਮਲ ਹੈ ਜੀ ਇਹਦੇ ਵਿੱਚ?
ਇਹਦੇ ਵਿੱਚ ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ ਤਾਂ।
ਇਹ ਸਰ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ?
ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਹੁਣ ਧਰਨਾ ਚੱਕਣਗੇ ਕਿ ਨਹੀਂ ਹੈ ਧਰਨਾ?
ਇਹ ਇਹਨਾਂ ਦੀ ਜਿਹੜੇ ਕੜਵਲ ਹੈਗੇ, ਇੰਦਰਜੀਤ ਕੜਵਲ, ਇਹ ਸਟੇਟਮੈਂਟ ਦੇਣਗੇ। ਪਹਿਲਾਂ ਅਸੀਂ ਜਿਹੜੀ ਹੈਗੀ ਜਿਹੜੀ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ, ਉਹਦੇ ਮੁਤਾਬਕ ਅਸੀਂ FIR ਦਰਜ ਕਰ
ਧਰਨੇ ਦਾ ਯਕੀਨ ਕੀ ਦਵਾਈ ਤੁਹਾਨੂੰ?
ਇਹਨਾਂ ਨੂੰ ਮੈਂ ਐਸ਼ੋਰੈਂਸ ਦਿੱਤੀ ਹੈ ਜੀ, ਬਾਜ਼ਾਰ ਜਲਦੀ ਖੁੱਲ ਜਾਏਗਾ।
ਠੀਕ ਹੈ, ਓਕੇ ਜੀ।